ਇਹ ਰਹੂਗਾ
ਹੈਲੋ ਗੁੱਡ ਮਾਰਨਿੰਗ ਗਾਇਸ ਕੀ ਹਾਲ ਚਾਲ ਹੈ? ਠੀਕ ਠਾਕ ਆ? ਕੁਲਬੀਰ ਆ ਚੁੱਕਾ ਸਕੂਲ ਤੋਂ। ਮਤਲਬ ਕਿ ਇਹ ਆਇਆ ਨਹੀਂ ਸਕੂਲ ਦੇ ਉੱਤੋਂ, ਇਹਨੂੰ ਲੈ ਕੇ ਆਂਦਾ ਗਿਆ ਵਾ ਮੰਮੀ ਦੇ ਦੁਆਰਾ। ਕਿਉਂਕਿ ਇਹਦੀ ਬੱਸ ਹੁੰਦੀ 4 ਵਜੇ ਤੇ ਅਸੀਂ ਗਏ ਸੀ ਥੋੜਾ ਜਿਹਾ ਕੰਮ, ਤੇ ਇਸ ਕਰਕੇ ਚੱਲ ਲੈ ਚਲੀਏ ਕੁਲਬੀਰ ਨੂੰ। ਕੀ ਕੀ ਲੈ ਕੇ ਆਇਆ? ਆ ਅੱਖ ਵਾਲੀ ਕੈਂਡੀ। ਪਤਾ ਨਹੀਂ ਇਹਨੂੰ ਕੀ ਟੇਸਟ ਲੱਗਦਾ ਅੱਛਾ।
ਟੈਨ ਇਹ ਤਾਂ ਥਾਲੀ ਟੰਡੀ ਐਕਟੀ
ਇੱਕ ਆ ਨਕਲੀ ਕਿੰਗਰ ਜਵਾਏ, ਨਕਲੀ ਕਿੰਗਰ ਜਵਾਏ ਆ, ਕਿੰਗ ਜਵਾਏ।
ਹੈ ਦਾ ਵਾ ਵਿੱਚ
ਤੇ ਇਹ ਉਹ ਵਾਲਾ ਨਹੀਂਗਾ ਜਿਹੜਾ ਤੂੰ ਕਹਿੰਦਾ ਮੈਂ ਇਹ ਛੋਟੀ ਦੁਕਾਨ ਤੋਂ 10 ਰੁਪਏ ਵਾਲਾ ਲਿਆ, ਮੈਂ ਵੀ ਨਹੀਂ ਦੱਸਦੀ।
ਓਏ
10 ਰੁਪਏ ਵਾਲਾ ਲੈ ਆਉਂਦਾ, ਉਹ 50 ਰੁਪਏ ਦਾ ਆਉਂਦਾ ਕਿੰਗਰ ਜਵਾਈ ਵੱਡਾ।
ਦਸ ਰੁਪਏ ਦੋ
ਤੇ 10 ਵਾਲਾ ਕਿੰਗਰ ਜਵਾਈ।
ਮੈਂ ਸੋਚਿਆ ਮੇਰੇ ਉਹ ਵਾਲੇ ਪੈਸੇ ਕਿੱਥੇ ਆ ਉਹ ਬਾਹਰ ਵਾਲੇ ਇੰਡੀਆ ਵਾਲੇ ਉਹ ਇੰਡੀਆ ਤੋਂ
ਕਿਹੜਾ? ਕਿਹੜੇ? ਕਿਹੜੇ? ਇੰਡੀਆ ਵਾਲੇ ਪੈਸੇ ਆਵੇ ਚੱਕੋ।
ਮੰਮੀ ਨੰਬਰ ਆਈ ਨੰਬਰ
ਉਹ ਆ ਗਿਆ ਕੁਲਬੀਰ ਦਾ ਪਾਪਾ।
ਮੰਮੀ ਨੰਬਰ
ਹੈਂ?
ਨੰਬਰ ਆਈ ਨੰਬਰ
ਤੇ ਕੁਲਬੀਰ ਦਾ ਪਾਪਾ ਵੀ ਆ ਗਿਆ ਤੇ ਹੁਣ ਅਸੀਂ ਲਾਵਾਂਗੇ ਗਮਲਿਆਂ ਚ ਸਵੇਰੇ ਗਮਲੇ ਸਾਫ਼ ਕੀਤੇ ਸੀ, ਮਿੱਟੀ ਕੱਢੀ ਸੀ। ਤੇ ਹੁਣ ਅਸੀਂ ਲਾਵਾਂਗੇ ਪੌਦੇ। ਆਹਾ ਆਹਾ ਕੁਲਵੀਰ, ਆਹਾ, ਉਹ ਤੋੜਨਾ ਨਹੀਂ ਤੋੜਨਾ ਨਹੀਂ ਕੁਲਵੀਰ, ਹਾਏ।
ਅੱਲਾ ਮੰਮਾ
ਕਮਲ ਹੀ ਮਾਰ ਲਿਆ ਕੁਲਵੀਰ ਨੇ ਤਾਂ ਯਾਰ। ਆ ਮੈਂ ਦੋ ਫੜ ਲਈ, ਮੈਂ ਤੁਸੀਂ ਚੱਕ ਲਿਓ ਸਾਰਾ ਸਮਾਨ।
ਮੰਮਾ ਜੀ
ਜਦੋਂ ਮੈਂ ਚੱਕਣ ਲੱਗਾ ਸੀ ਤਾਂ ਲੋੜ ਨਹੀਂ ਹੱਥ ਲਾਉਣ ਦੀ ਤੈਨੂੰ ਪਤਾ ਜੱਟ ਹੈ।
ਚੱਲ ਠੀਕ, ਤੁਹਾਡਾ ਕਿਹੜਾ ਚਾਰ ਹੱਥ ਹਾਂ ਹਾਂ।
ਮੰਮਾ ਜੀ ਤੁਹਾਡੇ ਤੇ ਜੀ ਭੁੱਲ ਦੀ ਨੰਬਰ
ਕੋਈ ਗੱਲ ਨਹੀਂ, ਚੁੱਪ ਕਰ ਜਾ।
ਇੱਧਰ ਨੰਬਰ ਆਈ ਨੰਬਰ
ਕੁਛ ਨਹੀਂ ਹੁੰਦਾ। ਤੇ ਉਹ
ਮੰਮੀ ਇਹ ਤੋਂ ਲਿਓ
ਮੈਂ ਕਿੱਦਾਂ ਖੋਲਦਾ, ਮੇਰੇ ਤਾਂ ਦੋਨੋਂ ਹੱਥ ਬਿਜ਼ੀ ਹੈ।
ਪਾਪਾ ਦੇ ਦੀ ਪਾਪਾ ਜੀ ਇੱਥੇ ਸੀ
ਆ ਜਾ ਉੱਥੇ। ਉੱਥੇ ਰੱਖ ਕੇ ਖੋਲ ਦਿੰਨੀ। ਉੱਥੇ ਰੱਖ ਉੱਥੇ ਰੱਖ ਕੇ ਖੋਲ ਦਿੰਨੀ ਆ ਆ ਜਾਓ।
ਮੈਂ ਤਾਂ ਇਹ ਲੱਤ ਮਾਰੂੰਗਾ
ਚਲੋ।
ਮੰਮੀ ਮੈਨੂੰ ਚੜਾਇਓ ਮੇਰੇ ਉੱਤੇ ਦਾ ਨਤੀਜਾ
ਤੈਨੂੰ ਚੜਾਵਾਂ ਕਿ ਗੇਟ ਖੋਲਾਂ?
ਉਹ ਦਸ ਨੰਬਰੀਆ
ਖੜ ਜਾ ਕੋਲ ਖੜ ਤੈਨੂੰ ਕਿਵੇਂ ਚੜਾਵਾਂ?
ਮੈਨੂੰ ਚੜਾ
ਪਾਪਾ ਚੜਾਊਗਾ ਤੈਨੂੰ।
ਇਹ ਵੀਰੂ 11 ਨੰਬਰੀਆ
ਚਲੋ ਜੀ, ਮੇਰੀ ਮਿੱਟੀ ਵੀ ਭਿੱਜ ਚੁੱਕੀ ਹੈ ਜਿਹੜੀ ਮੈਂ ਚੁੱਲ੍ਹੇ ਨੂੰ ਲਾਉਣੀ ਹੈ ਹਨਾ।
ਚਲੋ ਉਹ ਬੱਲੇ ਬੱਲੇ
ਕੀ ਕਰਦਾ ਕੁਲਵੀਰ? ਕੁਲਵੀਰ ਆਏ ਅਸੀਂ ਸਾਰੇ ਗਮਲੇ ਕਰਕੇ ਗਏ ਸੀ।
ਮੰਮੀ ਦੋ
ਆ ਕੀ ਕਰ ਕਾਹਤੋਂ ਲਾਈ ਜਾਂਦੇ ਇਹਨੂੰ?
ਤਿੰਨ
ਉਹ ਵੀਰੂ 11 ਨੰਬਰੀਆ ਤੇ ਮਾਣਾ 12 ਨੰਬਰੀਆ ਇਹ ਵੀਰੂ 11 ਨੰਬਰੀਆ ਤੇ ਮਾਣਾ
ਇਹਨੂੰ। ਅਸੀਂ ਸਾਰੇ ਗਮਲਿਆਂ ਦੀ ਮਿੱਟੀ ਚੇਂਜ ਕਰਕੇ ਗਏ ਸੀ ਕੁਲਵੀਰ। ਹੈਂ?
ਮੰਮੀ ਮਿੱਟੀ ਤਾਂ ਹੋਰ ਆ ਵਿੱਚ
12 ਨੰਬਰੀਆ
ਹਾਂ, ਇਹਨਾਂ ਗਮਲਿਆਂ 'ਚ ਹੁਣ ਲੱਗਣਗੇ ਪੌਦੇ। ਹੈ ਮਾਣੀ?
ਹਾਂ
ਇਹ ਬਤਾਊਂ ਬਤਾਊਂ ਲਾ ਦੇਣ ਲੱਗਾ ਗਮਲਿਆਂ 'ਚ।
ਨਹੀਂ ਨਹੀਂ ਆਪਾਂ ਅੱਧੇ ਇੱਧਰ ਲਾਉਣੀ ਅੱਧੇ ਉੱਧਰ
ਮੰਮੀ ਫੜ ਮੈਨੂੰ
ਅੱਛਾ, ਥੱਲੇ ਰੱਖ ਥੱਲੇ ਰੱਖ ਦੇ, ਥੱਲੇ ਰੱਖ ਦੇ।
ਸਾਰੀਆਂ ਚੀਜ਼ਾਂ ਲਾਉਣੀਆਂ ਇੱਧਰ ਸਾਰੀਆਂ ਚੀਜ਼ਾਂ ਅੱਧੀਆਂ ਇੱਧਰ ਹੋ ਜਾਣਗੀਆਂ ਅੱਧੀਆਂ ਧੁੱਪੇ ਤੇ ਛਾਵੇਂ
ਅੱਛਾ।
ਇਹਨੂੰ ਦੇ ਵਿੱਚ ਪਾ ਦੇਣਾ ਮੰਮੀ ਅੱਜ ਖਾਣ ਵਾਲੀ ਆ ਚੀਜ਼ਾਂ ਦੇ ਵਿੱਚ ਪਾਵਾ
ਨਹੀਂ ਨਹੀਂ, ਮੇਰੇ ਕਹਿਣ ਦਾ ਭਾਵੇਂ ਭਿੰਡੀਆਂ ਦੇ ਵੀ ਫਿਰ ਕਿੱਥੇ ਲਾਵਾਂ? ਕਿਹੜੀਆਂ? ਕਿੱਥੇ, ਕਾਹਦੇ ਚ? ਕਾਹ ਤੋਂ ਪਾ ਦੇਂਗਾ? ਉੱਥੇ ਰੱਖ, ਸਾਈਡ ਸਾਈਡ ਤੇ ਰੱਖ ਲਾ, ਖੜਾਂਗੇ ਜਦੋਂ।
ਓਏ ਮੰਮੀ ਜੇਬ ਚ ਪਾ ਜੇਬ ਚ ਪਾ
ਚੱਲ ਲਾਓ ਜਿਵੇਂ ਜਿਵੇਂ ਲਾਉਣਾ।
ਆ ਕੀ ਆ
ਜਿਵੇਂ ਇਹ ਹੈ ਕੱਦੂਆਂ ਦੀਆਂ ਵੇਲਾਂ ਤਾਂ ਥੱਲੇ ਧਰਤੀ 'ਚ ਲੱਗਣੀਆਂ।
ਹੈ
ਇਹ ਤਾਂ ਉਹ ਉਧਰ ਛਾਵੇਂ ਜੇ ਕਰਕੇ ਲਾਵਾਂਗੇ।
ਪਰਲੇ ਬੰਨੇ
ਹਾਂ, ਉਹ ਉੱਥੇ। ਇਹ ਤਾਂ ਧਰਤੀ 'ਚ ਹੀ ਲੱਗਣੀਆਂ।
ਧਰਤੀ 'ਚ ਹੀ ਲੱਗਦਾ ਹੁੰਦਾ ਸਾਰਾ ਕੁਝ ਹੋਰ ਆਸਮਾਨ ਤੇ ਕਿਹੜੀ ਚੀਜ਼ ਲੱਗਦੀ ਆ
ਨਹੀਂ, ਗਮਲੇ ਗਮਲਿਆਂ ਦੀ ਗੱਲ ਕਰਦੀ ਆ।
ਮੰਮੀ ਮੈਨੂੰ ਦੇ
ਗਮਲਿਆਂ 'ਚ ਕੀ ਲਾਉਂਗੇ?
ਪਤਾ ਨਹੀਂ ਜੇ ਕੁਝ ਨਹੀਂ ਲਾਉਣਾ ਤੇਰੀ ਮੰਮੀ ਐਵੇਂ ਚੱਕੀ ਫਿਰਦੀ ਪਤਾ ਇਹ ਗਈ ਹੈ ਹੈਲ
ਹੈਲ ਨਹੀਂ ਗਈ ਗੀ ਮੈਂ।
ਮੰਮਾ ਜੀ ਇਹ ਫੜ ਲੋ ਯਾਰ ਤੁਮ ਤੁਮ ਮੈंने ਤਾਂ
ਅਜੇ ਆਪਾਂ ਚਾਰ ਦਿਨ ਕੁਝ ਨਹੀਂ ਲਾਉਣਾ ਵੀਰੂ
ਲੈ ਚੋਨਾ ਜਨੇ ਸੁੱਕ ਲੈਣ ਲਾ ਕੇ ਕੰਮ ਨਿਬੜ।
ਹਾਂ
ਚਲੋ ਦੱਸੋ ਕੀ ਕੀ ਕਰਨਾ
ਹੈਂ, ਜਿਹੜੇ ਤਾਂ ਬਤਾਊਂ ਹਨਾ, ਜਿਹੜੀਆਂ ਮਿਰਚਾਂ ਦੇ ਪੌਦੇ ਆ, ਉਹ ਛੋਟੀਆਂ ਗਮਲਿਆਂ 'ਚ ਲਾ ਦੇ, ਜਿੰਨੇ ਕੁ ਲੱਗਦੇ ਆ। ਜਿਹੜੇ ਬਤਾਊਂ ਆ, ਉਹ ਇੱਕ ਇੱਕ ਇਹਨਾਂ ਗਮਲਿਆਂ 'ਚ ਲਾ ਦੇ ਵੱਡਿਆਂ 'ਚ, ਤੇ ਬਾਕੀ ਥੱਲੇ ਲਾ ਦੀ। ਹੁਣ ਐਂ ਕਦੇ ਚਾਰੇ ਨੇ ਤੇ ਜਿਹੜੇ ਇਹਦੇ ਭਿੰਡੀਆਂ ਦੇ ਬੀਜ ਲਿਆਂਦੇ ਬੀਜ ਲਿਆਂਦੇ ਉਹ ਆਪਾਂ ਅਲੱਗ ਲਾ ਦਿੰਦੇ
ਮੰਮਾ ਦੀ ਥੋਲੀ ਮੇਰੀ ਭੈਣ ਮੈਂ
ਆ ਫੜੀ ਵੀਰੂ।
ਮੰਮੀ ਹੱਥ ਬੋਲੀ ਮਿਲੀ ਮੈਨੂੰ।
ਕੁਲਵੀਰਾ ਫੜੀ ਪਤਾ।
ਕੀ ਮੰਮ ਪਾਪਾ?
ਆ ਫੜ ਕੇ ਰੱਖ।
ਉੱਤੇ ਪਾਪਾ। ਨਹੀਂ ਦੇਖ ਮੈਂ ਕਿੰਨਾ ਸਿਆਣਾ ਵਾ।
ਹਾਂ ਬਹੁਤ ਸਿਆਣਾ ਗਾਇਸ ਇਹ।
ਦੇਖੋ ਵੀਰੂ ਕਬੀਰ ਸਾਡਾ ਕਿੰਨਾ ਤਮਲਾ ਵਾ।
ਨਹੀਂ ਬਹੁਤ ਸਿਆਣਾ ਬੇਟਾ। ਬਹੁਤ ਸਿਆਣਾ। ਮਾਣੇ ਕਿਉਂ ਖਜਾਉਣਾ ਹੁੰਦਾ ਹਰ ਵਾਰੀ ਜਵਾਕ ਨੂੰ? ਬਹੁਤ ਸਿਆਣਾ ਪੁੱਤ ਆ ਮੇਰਾ ਕਹਿਣਾ ਮੰਨਦਾ ਮੇਰਾ।
ਚੱਲ ਇੱਕ ਤਾਂ ਲਾ ਦਾ ਆਪਾਂ।
ਹਾਂ ਸ਼ੂਗਰ ਆ। ਚੱਜ ਨਾਲ ਲਾਇਓ।
ਚੱਜ ਨੂੰ ਉਮਰ ਮੈਂ ਨਾਲ ਹੀ ਕਿਤੇ ਸੋਹਣਾ ਨਾ ਪਾਣਾ
ਚੱਲ।
ਲੈ ਇੱਕ ਬੂਟਾ ਦੇ। ਮੈਂ ਹੀ ਕੱਢਦਾ ਤੂੰ ਨਾ ਕੱਢੀ।
ਕਿਆ?
ਪਰ ਤੂੰ ਤੋੜ ਦੇਂਗਾ ਲੈ ਫੜ।
ਮੈਂ ਨਹੀਂ ਮੈਂ ਵੀ ਵਿੱਚ ਪਾਉਣਾ।
ਫੜ ਕੇ ਰੱਖੀ ਰੱਖ। ਨਹੀਂ ਨਹੀਂ ਬੇਟਾ।
ਸਾਈਡ ਸਾਈਡ
ਆਪਾਂ ਬੀਜ ਲਾਵਾਂਗੇ ਕੁਲਵੀਰ ਆਪਾਂ ਬੀਜ ਲਾਵਾਂਗੇ।
ਸਾਈਡ ਸਾਈਡ
ਉਹ ਜਿੱਧਰ ਪਾਦੇ ਲਾਉਣ ਲੱਗੇ ਨਾ ਤੂੰ ਲਾ ਲਈ।
ਠੀਕ ਹੈ ਇਹ ਪਾਪਾ ਹੁਣ ਲਾਈ ਜਾਂਦਾ ਕੀ ਕਾਹਦੇ ਵੀ ਲਾਈ ਜਾਂਦੇ ਤੁਸੀਂ ਬਤਾਊਆਂ ਦੇ। ਕੁਲਵੀਰ ਨਾ ਬੇਟਾ ਕੁਲਵੀਰ ਖੁਲਾ ਰਿਹਾ
ਅੱਲਾ ਪਾਪਾ
ਕਿੰਨੇ ਲਾਉਣੇ ਬਤਾਊਂ ਦੱਸੋ।
ਸਾਰੇ ਲਾ ਦੇ।
ਭਈਆ ਲੋ ਮੈਂ ਦਾ ਮੈਂ ਵੀ ਦਈ ਸਟਾਪ ਤਰ੍ਹਾਂ ਦਾ
ਪਾਣੀ ਪਾਉਣਾ ਹੁਣ?
ਹੋਰ ਉੱਤੋਂ ਦੀ ਪਾਣੀ ਦਾ ਪਾਉਣਾ ਹੀ ਥੋੜਾ ਥੋੜਾ ਪਾਵਾਂਗੇ।
ਹਮ ਦਈ ਦੇਖ ਮੈਂ ਸਿਆਣਾ ਬੱਚਾ ਹਾਂ
ਹੂੰ।
ਦੇਖ ਪਾਪਾ
ਕੁਲਵੀਰ ਕਿਉਂ ਖਿਲਾਰੀ ਜਾਂਦੇ ਸਾਰੇ?
ਕੁਲਵੀਰ ਤੂੰ ਇਹਨਾਂ ਮੈਂ ਕਹੀ ਜਾਂਦਾ ਮੈਂ ਤੂੰ ਫੜ ਕੇ ਰੱਖ ਮੈਂ ਆਪੇ ਕੱਢ ਲੂੰਗਾ ਇਹਨਾਂ ਨੂੰ
ਪਾਣੀ ਕਰ
ਪੌਦੇ ਖਰਾਬ ਹੋ ਜਾਣੇ ਆ।
ਲੈ।
ਪਾਣੀ ਕਰ
ਨਾ ਫੜਨ ਦੇ ਇਹਨੂੰ ਮੈਂ ਤੂੰ ਇੱਕ ਸਾਈਡ ਤੇ ਰੱਖ ਲੈ ਗਮਲੇ ਚ ਉੱਥੇ ਚੱਕ ਚੱਕ ਕੇ ਲੈ ਜਾ।
ਚੱਲ
ਮੰਮੀ ਦੇ ਮੈਂ ਥਾਵਾ ਤੋਲੀ ਨਹੀਂ ਮਾਂ ਨੇ।
ਕੈਂਡੀ ਖਾ ਲੈ। ਖੁੱਲੀ ਨਹੀਂ ਇੱਥੋਂ।
ਕੌਣ ਆ?
ਕੋਣਾ
ਹਾਂ ਖੋਲਦੀ ਨਹੀਂ ਪਈ ਮਾਣੇ ਕੈਂਡੀ ਤਾਂ। ਕੁਲਵੀਰ ਹਟ ਜਾ ਹਟ ਜਾ ਹਟ ਜਾ ਨਾ ਅੰਗਲ ਇਹ
ਆ ਸਾਰੇ ਵਣ ਵਿੱਚ ਆਹ ਲਾ ਦਾ ਬੂਟੇ।
ਹਾਂ ਸਾਰੇ ਵੱਡੇ ਗਮਲਿਆਂ 'ਚ ਤਾਂ ਲਾ ਦੇ ਤਿੰਨ ਤਿੰਨ ਰਹਿ ਗਏ ਤਿੰਨ ਪੌਦੇ ਲਾ ਦੇ ਇਹਦੇ 'ਚ। ਬਾਕੀ ਆਪਾਂ ਬਾਹਰ ਲਾ ਦਿੰਦੇ ਕੁਛ ਘਰੇ ਲਾ ਦਾਂਗੇ ਮੇਰੇ ਚ ਗੱਲ ਕਿਉਂ ਬਣਾ ਨਹੀਂ ਸਕਦੀ?
ਆਮਣੇ ਮੇਰੀ ਵੀਡੀਓ ਤਾਂ ਨਹੀਂ ਬਣਾਉਂਦੀ। ਸੰਗ ਲੱਗਦੀ।
ਅੱਛਾ ਆ ਕੈਂਡੀ ਨਹੀਂ ਖੋਲਦੀ ਪਈ ਮੇਰੇ ਤੋਂ ਖੋਲ ਦੋਗੇ?
ਹੂੰ ਲੈ ਗੰਦੇ ਹੱਥਾਂ ਨਾਲ ਕੈਂਡੀ ਕਿਵੇਂ ਖੋਲ ਦੇ
ਇਹਦੇ ਰੈਪਰ ਤੋਂ ਫੜ ਕੇ ਖੋਲਣੀ ਕੁਲਵੀਰ ਨੇ ਵੀ ਆਦੇ ਹੱਥ ਗੰਦੇ ਕਰ ਲਏ। ਕੁਲਵੀਰ ਘਰੇ ਜਾ ਕੇ ਖਾ ਲਈ ਹੁਣ ਤੂੰ ਕੈਂਡੀ।
ਸਾਈਡ
ਆਪੋ ਤਾਂ ਖੋਲਦੀ ਨਹੀਂ ਪਈ।
ਸਾਈਡ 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 ਅੱਲ ਬੈਠ ਗਏ ਸਾਈਡ ਅੱਜ ਜਾਈ ਜਿਹੜਾ ਥਲ ਅੱਲ ਇੱਧਰ ਆ ਲੋ
ਹਮ। ਇਹ ਨਹੀਂ ਖੁੱਲ੍ਹਣੀ ਨਾ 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 ਇੱਥੇ ਪੈਰ ਨਾ ਧਰਦੀ। ਮਿਰਚਾਂ ਇਹਦੇ ਚ।
ਲਿਆ।
ਹਾਏ, ਵੇਲਾ ਹੁਣ ਕੁਲਵੀਰ ਮੇਰੇ ਤੋਂ ਕੁੱਟ ਖਾਓ
ਲਿਆ ਫੜਾ ਵਿੱਚੇ ਕੈਂਡੀਆਂ ਨਾਲ ਜੱਬ ਪਾਈ ਫਿਰਦੀ ਐ।
ਹੁਣ ਜ਼ੋਰ ਲਗਾ ਕੇ ਹੈ ਮਾਨੇ ਇੱਕ ਸਕਿੰਟ ਚ ਹੀ ਖੋਲਤੀ ਵੇਖੀ ਮੇਰੇ ਤੋਂ ਖੁੱਲੀ ਨਹੀਂ ਛੱਡ। ਖਾ ਚੱਲੀ ਮੁੰਡੇ ਦੀ ਕੈਂਡੀ। ਖਾ ਲਾ ਹੁਣ ਕੁਲਵੀਰ ਤੂੰ ਰੱਜ ਕਰਾ ਤੇ ਭਰ ਲਾ।
ਹਮ
ਕੁਲਵੀਰ ਬੱਜਰੀ ਨਾ ਖਲਾਰ। ਠੀਕ ਆ? ਚੰਗੀ ਤਰ੍ਹਾਂ ਲਾਉਣੇ ਸੀ ਥੱਲੇ ਦੱਬ ਦੱਬ ਕੇ।
ਦੱਬ ਦੱਬ ਕੇ ਲਾਈ।
ਹੂੰ।
ਮੰਮਾ
ਇੱਥੇ ਰੱਖ ਇੱਕ।
ਚੱਲ ਮੈਂ ਬੰਦੇ ਦੱਬਦੇ ਤਾਂ ਫਿਰ ਵੀ।
ਨਹੀਂ ਜੀ ਸਾ ਇਹ ਗੱਲ ਨਹੀਂ ਬੋਲਣੀ। ਚਲੋ। ਕੁਲਵੀਰ ਕੀ?
ਮੇਰੇ ਪਿੱਛੇ ਆਓ
ਤੇਰੇ ਪਿੱਛੇ ਆ ਕੇ ਕੀ ਕਰਾਂ?
ਉਧਰ
ਹੂੰ ਦੱਸ। ਕੁਲਵੀਰ ਇੱਧਰ ਪਤਾ ਨਹੀਂ ਕਿੱਧਰ ਤੁਰਿਆ ਫਿਰਦਾ। ਕੀ ਹੈ ਦੱਸ? ਦੱਸ।
ਇੱਥੇ ਆਪਣੀ ਕੁੜੀ ਸੀ ਕਿੱਥੇ ਆ ਕੁੜੀ
ਕੀ ਸੀ? ਚਿੜੀ? ਉਹ ਬੱਚੇ ਲੈ ਕੇ ਕਦੋਂ ਦੀ ਉੱਡ ਗਈ ਆਪਦੇ ਬੱਚੇ ਉਹਨੇ ਪਾਲੇ ਇੱਥੇ ਆਪਦੇ। ਆਲਣਾ ਉਲਣਾ ਵੀ ਚੱਕ ਕੇ ਲੈ ਗਈ ਉਹ ਤਾਂ ਹੁਣ ਕੁਛ ਵੀ ਨਹੀਂ ਇੱਥੇ ਬਚਿਆ।
ਅੰਦਰ ਆਈ
ਇਹ ਹੁਣ ਉਧਰ ਲਾ ਗਿਆ ਹੱਦ।
ਹਾਂ ਤੇ ਮਿਰਚਾਂ ਇੱਕ ਇੱਕ ਲਾ ਦੇ ਚਾਰ ਮਿਰਚਾਂ ਦੇ ਪੌਦੇ ਇਹਦੇ ਚ ਲਾ ਦੇ।
ਉਹ ਮਾਣਾ ਇੱਕ ਨੰਬਰ ਹੀ ਆ ਤੇ ਕੁਲਵੀਰ ਦੋ ਨੰਬਰ ਹੀ ਆ। ਤੇ ਅਮਨ ਇਹ 10 ਨੰਬਰ ਹੀ ਆ।
ਤੁਸੀਂ ਦੋਵੇਂ ਹੀ ਬਹੁਤ ਜੋਰਾ ਦੱਸ ਦੋ ਪਰੀ ਤੇ ਕੁਲਵੀਰ ਹਾਂ।
ਮੰਮੀ ਹੱਲ ਨਹੀਂ ਹੱਟੀ ਹੁਣ ਤਾਂ ਮਿੱਠੀ ਆ।
ਚੰਗਾ।
ਆਹ ਦੇਖੋ ਮਿਰਚਾਂ ਦੋਸਤੋ ਹੁਣ ਆਪਾਂ ਲੱਗਿਆ ਮਿਰਚਾਂ ਨੂੰ ਖੋਲਣ।
ਦੋਸਤੋ।
ਇਹ ਮਿਰਚਾਂ ਜਮਾਂ ਇੱਕ ਮੇਰੇ ਘਰ ਵਾਲੀ ਵਰਗੀਆਂ ਵਾ ਕੌੜਾ ਕੌੜਾ।
ਹਾਂ
ਜਿਵੇਂ ਘਰ ਵਾਲੀ ਕੌੜਾ ਕੌੜਾ ਬੋਲਦੀ ਹੈ ਨਾ ਤੇ ਇਹਨਾਂ ਵੀ ਜਿਵੇਂ ਕੌੜਾ ਕੌੜਾ।
ਵਾਹ ਵਾਹ ਤੇ ਘਰ ਵਾਲਾ ਤਾਂ ਬਹੁਤ ਮਿੱਠਾ ਬੋਲਦਾ ਨਾ।
ਹੈਂ ਤੇ ਮੈਂ ਜਮਾਂ ਸ਼ਹਿਦ ਵਰਗਾ ਮਿੱਠਾ ਜੱਟ।
ਘਰ ਵਾਲੇ ਦਾ ਤਾਂ ਅੰਤ ਹੀ ਨੀ ਕੋਈ ਮਿੱਠਾ ਬੋਲਣ ਦਾ ਹੂੰ। ਸ਼ਹਿਦ ਵਰਗਾ ਮਿੱਠਾ ਜੱਟ ਵੇਖੇ ਤੇ ਕਿ ਖੜ ਜਾ ਕੁਲਵੀਰ ਤਾਂ ਐਵੇਂ ਸਾਰੀ ਮਾੜੀ ਜਿਹੀ ਗੱਲ ਤੇ ਚੀਕਣ ਲੱਗ ਜਾਂਦਾ।
ਤੇ ਕੁਲਵੀਰ ਖੱਟ ਮਿੱਠਾ ਹੈ ਆ। ਇੱਕ ਇੱਕ ਹੀ ਲਾਉਣਾ ਪੈਣਾ ਇਹ ਬਾਲ ਬਾਲ ਦਾ ਛੋਟਾ ਨਹੀਂ ਦੇ ਦੇਣਾ ਉਹਦੇ ਪੁੱਤ
ਹਾਂ ਇੱਕ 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 ਦੋ ਦੋ ਨਾ। ਨਹੀਂ ਨਹੀਂ ਕੋਈ ਨਾ ਕੋਈ ਨਾ ਹੋ ਹੀ ਜਾਣੀਆਂ। ਕੁਲਵੀਰ ਨਾ।
ਨਾ ਲਊਂਗਾ।
ਪਾਣੀ ਦਾ ਪ੍ਰਬੰਧ ਕਰੋ ਤੁਸੀਂ।
ਪਾਣੀ ਦਾ ਪ੍ਰਬੰਧ ਤੁਸੀਂ ਕਰਨਾ ਅਸੀਂ ਨਹੀਂ ਕਰਨਾ ਬਾਲਟੀਆਂ ਲਿਆ ਕੇ ਚੱਕ ਲੀਆਂ ਹੈਂ।
ਲੈ ਤੂੰ ਹੀ ਵਿਆਹ ਤੇ ਆਏ ਆ ਮਾਮਾ ਤੇ
ਗਮਲੇ ਤੁਸੀਂ ਇੱਥੇ ਰੱਖੇ ਸੀ ਤੁਸੀਂ ਕਹੀ ਮੈਂ ਆਪੇ ਬਾਲਟੀਆਂ ਨਾਲ ਪਾਣੀ ਪਾਉਂਗਾ।
ਹਾਂ ਵਿਆਹ ਤੇ ਹੋਰ ਕਿੱਥੇ ਆਇਆ ਹੋਰ ਮੰਮੀ ਦੇ ਵਿਆਹ ਤੇ।
ਗਾਇਸ ਗਮਲੇ ਸਾਡੇ ਬਹੁਤ ਚਿਰ ਦੇ ਪਏ ਸੀ ਵਿਚਾਰੇ ਬੇਕਾਰ ਹਨਾ। ਤੇ ਪ- ਇਹਨਾਂ 'ਚ ਨਾ ਫੁੱਲਾਂ ਫੁੱਲ ਲਾਈਦੇ ਸੀਗੇ ਤੇ ਉਹ ਰੁੱਤ ਸਿਰ ਹੋ ਕੇ ਤੇ ਫੁੱਲ ਬਾਅਦ ਚ ਫਿਰ ਮੁਰਝਾ ਜਾਂਦੇ ਸੀ। ਐਤਕੀਂ ਮੈਂ ਕਿਹਾ ਆਪਾਂ ਗਮਲਿਆਂ 'ਚ ਸਬਜ਼ੀਆਂ ਹੀ ਲਾਉਣੀਆਂ ਵਾ ਹਨਾ। ਵਿਚਾਰੀਆਂ ਹੋਣਗੀਆਂ ਤਾਂ ਸਹੀ ਨਾ। ਕੁਲਵੀਰ ਹਟ ਜਾ ਬੇਟਾ ਕੁਲਵੀਰ ਦੇਖੋ ਸਾਡਾ ਕੀ ਕਰੀ ਜਾਂਦਾ ਯਾਰ ਹੈਂ?
ਮੰਮੀ ਮੈਂ ਤਾਂ ਥੋੜਾ ਤੇ ਮੈਂ ਥੋੜਾ
ਨਾ ਇਹ ਤੇਰੇ ਵੱਸ ਦੀ ਗੱਲ ਨਹੀਂ ਕੁਲਵੀਰ ਮਿਰਚਾਂ ਦੀ ਪਨੀਰੀ ਖਰਾਬ ਕਰ ਦੇਣੀ ਮਾਣੇ ਨੇ ਕਰ ਦੇਣੀ ਸਾਰੀ ਖਰਾਬ।
ਨਾ ਪੁੱਤ, ਨਾ ਨਾ
ਅੱਲਾ ਪਾਪਾ ਹੀ ਲਓ
ਨਾ।
ਤੇਰੇ ਤੇਰੇ ਏਡੇ ਦੇ ਬੂਟੇ ਨਿੱਕੇ ਨਿੱਕੇ।
ਨਾ ਕੁਲਵੀਰ ਇਹਨਾਂ ਦੇ ਜੜਾਂ ਸਾਰਿਆਂ ਦੀਆਂ ਖਰਾਬ ਹੋ ਜਾਣੀਆਂ ਅਸੀਂ ਤਾਂ ਕੁਲਵੀਰ ਤੇ
ਅੱਲਾ ਮੰਮੀ ਫੜੋ ਮੈਂ ਤੇ ਉਹ ਕਰ ਨਹੀਂ ਫੜ ਫੜ
ਇਹਨੂੰ ਲਾ ਲੈਂਦੇ ਮਾਣੇ ਪਾਪਾ ਨੂੰ ਫੜਾਣਾ ਮੰਮਾ ਨੂੰ ਕਾਹਤੋਂ ਫੜਾਉਣਾ ਪਾਪਾ ਨੂੰ ਫੜਾ।
ਲੈ ਫੜਾ
ਹੂੰ ਕੁਲਵੀਰ ਦੀ ਲਵਾਈ ਵੇਖ ਲਓ ਜੀ ਇੱਕ ਇੱਕ ਬੂਟਾ ਕੁਲਵੀਰ ਲਾਈ ਜਾਂਦਾ ਉਹ ਲੱਗਣ ਤੋਂ ਪਹਿਲੇ ਹੀ ਟੁੱਟ ਗਿਆ। ਚੱਲ ਬਸ ਕਰ ਕੁਲਵੀਰ ਲਾ ਤਾ ਨਾ ਚੱਲ ਬਸ
ਅੱਲਾ ਮੈਂ ਲਾਤਾ
ਆਹੋ ਜਾ ਹੁਣ ਇਹਨੂੰ ਲੈ ਕੇ ਉਧਰਲੇ ਬੰਨੇ ਚੱਲ ਫਿਰ।
ਵਧਾਈਆਂ। ਇੱਧਰ ਹੋ ਜਾ ਕੁਲਵੀਰ ਹੁਣ ਤੂੰ ਪਾਪਾ ਨੂੰ ਲਾ ਲੈਣ ਦੇ।
ਫੜ ਇਹਨੂੰ ਫੜ।
ਲੈ ਮੈਨੂੰ ਫੜਾਈ ਚਲੋ ਸਾਰੇ। ਆ ਵੇਖੋ ਗਾਇਸ ਸਾਰੇ ਮਿਰਚਾਂ ਦੀ ਪਨੀਰੀ ਤੇ ਬਤਾਊਆਂ ਦੀ ਪਨੀਰੀ ਮੈਨੂੰ ਫੜਾ ਦੇ।
ਆ ਮੰਮੀ ਮੰਮੀ ਦਾ।
ਮਿਰਚਾਂ।
ਤਾਂ ਮੈਂ ਟਮਾਟਰਾਂ 'ਚ ਵੀ ਲੈ ਕੇ ਲਾਈਆਂ ਸੀ, ਹੁਣ ਉਹ ਲੱਗ ਵੀ ਜਾਣੀਆਂ ਸੀ। ਗੱਲ ਕਰ, ਟਮਾਟਰਾਂ ਨੇ ਥੱਲੇ ਦੱਬ ਲਈਆਂ, ਟਮਾਟਰਾਂ ਦੇ ਬੂਟੇ ਬਾਹਲੇ ਵੱਧ ਗਏ।
ਮੰਮੀ ਦੇਖ ਮੰਮੀ ਦੇਖ
ਜਦੋਂ ਲਾਏ ਸੀਗਾ ਇਸ ਤੇ ਉਹ ਬੂਟੇ ਸੀਗੇ ਛੋਟੇ ਛੋਟੇ।
ਗਾਇਸ ਦੇਖ ਤੁਹਾਨੂੰ ਤੇ ਮੈਂ ਥਾਂ ਦੇਖੋ ਤੇ ਉਹ ਦੁੰਬ ਦੁੰਬ
ਅਸੀਂ ਨਹੀਂ ਵੇਂਦੇ ਤੇਰਾ ਮੈਜਿਕ ਬਈ, ਕਿਉਂਕਿ ਤੂੰ ਤਾਂ ਗਲਤ ਕੰਮ ਕਰਦਾ।
ਲਿਆ ਗਰਮ ਦੀ ਸਬਜ਼ੀ।
ਹਾਏ, ਮੇਰੀ ਸ਼ਰਟ ਕਾਹਤੋਂ ਖਰਾਬ ਕਰੀ ਜਾਂਦਾ ਮੈਨੂੰ ਆ ਸੁਣਿਆ ਨਵੀਂ ਕੋਟੀ ਆ ਮੇਰੀ।
ਗਾਇਸ
ਮੇਰੀ ਕੋਟੀ ਦੇ ਨਾਲ ਨਾ ਹੱਥ ਲਾਈ ਪੂੰਝੀ ਜਾਂਦਾ ਸੀ। ਮੇਰੇ ਕੱਪੜੇ ਖਰਾਬ ਨਹੀਂ ਹੁੰਦੇ ਵੈਸੇ, ਕੁਲਵੀਰ ਹੀ ਸਭ ਤੋਂ ਵੱਧ ਕਰਦਾ ਤੇ ਮੇਰੀ ਮਿੱਟੀ ਵੀ ਭਿੱਜ ਚੁੱਕੀ ਹੈ ਨਾ ਚੰਗੀ ਤਰ੍ਹਾਂ।
ਮੰਮੀ ਆ ਦੇਖ
ਇਹਨੂੰ ਮੈਂ ਚੁੱਲ੍ਹੇ ਲਾਉਣਾ ਹਾਏ, ਉੱਧਰ ਦੇਖਿਓ ਮਾਣੀ, ਦੇਖੋ ਮੈਂ ਜਾ ਕੇ ਨਵ੍ਹਾਉਣਾ ਵਾ, ਪਾਣੀ ਵੀ ਤੱਤਾ ਪਿਆ, ਕੋਈ ਗੱਲ ਨਹੀਂ।
ਕਹੀ ਫੇਰ ਘਰੇ ਲੈ ਗਈ।
ਕਈ ਪਾਪਾ ਲੈ ਗਿਆ, ਡੈਡੀ। ਲੈ ਕੇ ਆਵਾਂ?
ਨਹੀਂ ਰਹਿਣ ਦੇ ਇਹਨੂੰ ਇਹਦਾ ਹੀ ਲਾ ਦੇਣੇ।
ਪੂਰੇ ਹੀ ਪਈ ਆ।
ਬਤਾਊਂ ਇੱਧਰ ਸਾਈਡ ਤੇ ਕਰ ਦਈਏ ਹਨਾ।
ਆਹੋ, ਨਿੰਜਾ ਤਕਨੀਕ। ਕੰਧ ਦੇ ਨਾਲ ਜੇ ਨਾ ਨਾ ਲਾ ਕਿ ਕੱਲ ਕੁਛ ਨਹੀਂ ਹੁੰਦਾ।
ਬਹੁਤ ਆ ਜਗ੍ਹਾ ਇੰਨੀ ਇਹਨਾਂ ਨੂੰ।
ਅੱਛਾ।
ਆਉਣਗੇ ਤਾਂ ਇੱਧਰ ਨੂੰ ਹੀ।
ਇਹ ਬੂਟੇ ਬਹੁਤ ਵੱਧ ਜਾਂਦੇ ਹੁੰਦੇ ਆ, ਗੋਭੀ ਨਾਲ ਉੱਚੇ ਜਾਣੀ ਹੁਣ ਹੀ ਛੋਟੇ ਛੋਟੇ ਲਾ ਦੇ।
ਉਹ ਚਾਹੀਏ
ਰੋੜੇ ਸਾਈਡ ਤੇ ਵਿੱਚ ਮੈਂ।
ਉਹ ਤਾਂ ਹੁਣੇ ਨਹੀਂ, ਪੋਲੇ ਜਿਹੇ ਥਾਂ ਤੇ ਲਾ।
Yeah.
ਕੋਲ ਵੀ ਜਾ ਕਰ ਚੱਲ ਚਲ ਜਾ ਚੀਜ਼ੀ ਖਾ ਲੈ ਜਾ ਕੇ।
ਕਿੰਨੇ ਖੋਲੇ ਲਾਉਣੇ ਆ? ਲੈ ਉਹਦੇ ਨਾਲ ਜਿਹਦੇ ਮੈਂ ਕਰਨਾ ਉਹ ਚੱਕ ਕੇ ਲੈ ਗਿਆ ਦੱਸ।
ਕੋਲ ਵੀ ਦੇ ਦੇ ਬੇਟਾ, ਦੇ ਦੇ ਪਾਪਾ ਗਰਮ ਹੋ ਦੇ ਦੇ।
ਓਏ ਹਲ
ਜਾ ਕੋਲ ਵੀ ਤੂੰ ਘਰੇ ਹੀ ਚਲੇ ਜਾ।
ਇਹ ਠੰਡਾ ਲੈ ਕੇ ਉਹ ਗੁੱਸਾ ਚੜ੍ਹ ਗਿਆ ਮੈਨੂੰ।
ਨਾ ਗੁੱਸਾ ਚੜ੍ਹ ਗਿਆ, ਦੋ ਬੂਟੇ ਲਾ ਕੇ ਗੁੱਸਾ ਚੜ੍ਹ ਗਿਆ।
ਕਿ ਨਹੀਂ ਇੱਕ ਵਾਰ ਵੀਰ ਵਾਲੇ ਫਰੂਟੀ ਲੈ ਕੇ ਆ।
ਕੋਲਵੀਰ ਨਾ, ਕੁਲਵੀਰ ਬੂਟਾ ਟੁੱਟ ਜਾਣਾ ਬੇਟਾ, ਇੱਥੇ ਕੀ ਆ?
ਮੈਂ ਤਾਂ
ਇੱਥੇ ਇਹ ਨਾ ਤੁਹਾਡੇ ਬਤਾਊਂ ਜੇ ਪਾਪਾ ਪੜਦੇ ਆ ਕੇ ਕਿਸੇ ਦਿਨ।
ਪਿੱਛੋਂ ਦੀ ਲੰਘ ਜਾ ਪਿਓ ਦੇ। ਕਿਉਂ?
ਤੇ ਇੱਥੋਂ ਅੱਗੇ ਵੀ ਪਾਰਟੀ ਦਿੱਤਾ ਵਾ ਆਪਣੇ ਥਾਂ।
ਪਾਪਾ ਕਾਹਤੋਂ ਪੱਟੂ? ਹੁਣ ਮੈਂ ਪੱਟਣ ਨਹੀਂ ਦੇਣਾ।
ਇਹਨੂੰ ਤਾਂ ਹਟਾ ਲਾ ਕਲ ਵੀ ਉਹਨੇ ਆਹ ਗੱਲ ਗਲਤ ਆ ਪੁੱਤ ਤੁਹਾਡੇ ਵਾਸਤੇ।
ਕੁਲਵੀਰ ਹਟ ਜਾ। ਨਾ ਕੁਲਵੀਰ ਬੇਟਾ।
ਮੰਮੀ ਮੈਂ ਕੀ ਹੋਣਾ ਵਾ
ਲੈ ਐਵੇਂ ਬੂਟਾ ਤੋੜ ਦੂਗਾ ਕੋਈ ਫਾਇਦਾ ਕੀ ਕੋਈ
ਨਾ ਪੰਗੇ ਲੈ, ਉੱਧਰ ਨੂੰ ਚਲੇ ਜਾ ਕੁਲਵੀਰ। ਕੁਲਵੀਰ ਕੀ ਕਰਦਾ ਮੈਂ?
ਹਲੋ ਆ ਗਿਆ
ਤੈਨੂੰ ਘਰੇ ਲਿਆ ਕੇ ਪਛਤਾਈ ਜਾਨੀ, ਮੈਂ ਨਾ ਸੌਣ ਲੱਗੇ ਇਹਨੂੰ ਲੈ ਆਉਣੀ ਆ ਗਾਇਸ ਪਰ ਪਰ ਬਾਅਦ ਚ ਮੈਂ ਪਛਤਾਉਣੀ ਬਹੁਤ ਵੀ ਇਹਨੂੰ ਲਿਆਉਣਾ ਨਹੀਂ ਚਾਹੀਦਾ, ਇਹ ਬਹੁਤ ਪਾਗਲ ਬੱਚਾ ਮੇਰੇ ਗੋਭੀ ਤੋੜੀ ਜਾਂਦਾ, ਮਾਰੇ ਮੈਨੂੰ ਥੱਪੜ ਲਾ ਦੇਣਾ ਹੁਣ।
ਪਤਾ ਨਹੀਂ ਮੈਨੂੰ।
ਕੋਈ ਗੱਲ ਨਹੀਂ, ਹੁਣ ਮੈਂ ਕੱਲ੍ਹ ਨੂੰ ਸਕੂਲੋਂ ਲੈ ਕੇ ਨਹੀਂ ਆਉਣਾਗਾ ਬਲੌਗ ਮੈਡਮ ਵੀ ਵੇਖਦੀ ਹੋਊਗੀ ਤੇਰੀ।
ਮੈਂ ਤਾਂ ਮੈਂ ਤਾਂ ਲੈ ਫੋਨ ਹੀ ਨਹੀਂ
ਮੈਂ ਜਾਉਣਾ ਹੀ ਹੋਈ ਜਾਂਦੀਆਂ ਇੱਥੇ।
ਤੇਰੇ ਕੋਲ ਹੀ ਆ ਫੋਨ, ਮੈਡਮ ਕੋਲ ਤਾਂ ਨਹੀਂ।
ਸਾਡੇ ਕੋਲ ਥੋੜੀਆਂ ਜਾਉਣਾ
ਹੂੰ ਥੋੜੀ ਜਿਹੀ ਦੂਰੀ ਦੂਰੀ ਤੇ ਲਾਓ, ਇਦੋਂ ਵੀ ਜ਼ਿਆਦਾ।
ਤੂੰ ਇਹਨੂੰ ਹੁਣ ਮੈਂ ਗਵਾਂਢ ਘਰੇ ਘਰੇ ਲੈ ਆਵਾਂ।
ਹੋਰ ਕੀ ਕਰੀ ਨਾ, ਗਲੀ ਚ ਗੰਦ ਪਾਈ ਜਾਂਦਾ ਵਾ। ਕੁਲਵੀਰ
ਹਾਂ ਮੰਮੀ ਪਾਂਡਾ ਵਾ
ਕੋਈ ਨਾ ਮੈਂ ਚੱਕ ਲੈਨੀ ਆਪੇ, ਬੋਕਰ ਮਾਰ ਦੂੰਗੀ।
ਕੁਲਵੀਰ ਮੈਂ ਨਹੀਂ ਆਉਣੇ ਆ।
ਇੱਧਰਲੇ ਪਾਸੇ ਸਾਡੇ ਤੇ ਚਾਚੇ ਕਿਆਂ ਦੇ ਪਾਸੇ ਹੀ ਗੰਦੀ ਜਿਹੀ ਵੱਲੋਂ ਜਗ੍ਹਾ ਹੀ ਹੈ। ਚਲ ਚਲ
ਮੇਰੇ ਤਾਂ ਇੱਥੇ ਦੀ ਲੱਗਦਾ ਆ।
ਕੀ ਪਾਪਾ ਕਾ ਮਿੱਟੀ 'ਚ ਹੱਥ ਲਾਈਏ?
ਉਹ
ਤੂੰ ਹਜੇ ਬੱਚਾ।
ਪਾਪਾ ਪਾਪਾ ਲਾਊਗਾ।
ਨਹੀਂ ਮੈਂ
ਆਵੇ ਮੰਮਾ ਦੇ ਹੱਥ ਸਾਫ਼ ਆ ਨਾ, ਮੇਰੇ ਬੇਟੇ ਦੇ ਵੀ ਹੱਥ ਸਾਫ਼।
ਆ ਜਾ ਵੀਰੂ।
ਨਹੀਂ ਨਹੀਂ ਧੋਣਾ।
ਆ, ਮੇਰੇ ਪੱਥਰ ਮਾਰੇ ਮੱਤੇ ਆਏ ਆਏ ਸੁੱਟਿਆ
ਕਦੋਂ ਪੱਥਰ ਮਾਰਿਆ ਉਹਨੇ ਤੇਰੇ? ਕੁਛ ਨਹੀਂ ਕੀਤਾ ਤੇਰੇ ਪੈਰ ਨਾਲ ਵੱਜਿਆ ਬੇਟਾ। ਰੱਖ ਥੱਲੇ ਪੁੱਤ ਇਹ ਗੰਦਾ ਬੱਚ-
ਕੁੱਤੇ ਨਹੀਂ ਮਾਰ ਦੂੰਗਾ।
ਨਾ ਮੇਰੇ ਬੇਟਾ ਰੱਖ ਦੇ ਥੱਲੇ। ਆ ਬਾਅਦ ਚ ਉਹਨੇ ਆਪਣੀ ਸਬਜ਼ੀ ਨੂੰ ਲੈ ਕੇ ਜਾਣੀ ਭੱਜ ਜੂਗਾ। ਬੱਚਾ ਆਪਾਂ ਨੂੰ ਹੱਥ ਗੰਦੇ ਕਰਨੇ ਪੈਣੇ।
ਤੇਰਾ
ਇੱਕ ਹੀ ਹੈ ਇਹ ਜਿਹੜਾ ਆਹ ਲਾਈ ਜਾਂਦਾ ਇੰਨੇ ਪੱਤੇ ਜਿਹੇ ਇਕੱਠੇ ਕਰਕੇ।
ਹਾਂ।
ਠੀਕ ਹੈ। ਇੱਕ ਇੱਥੇ ਢੱਕਣ ਕੋਲੇ ਲਾ ਦੇ ਆ ਜਿਹੜਾ ਢੱਕਣ ਜਿਹਾ ਪਾਸੇ ਕਰ ਦੇ।
ਕਿਹੜਾ?
ਨਹੀਂ ਦੇਖੋ ਨਹੀਂ ਦੇਖੋ ਮੇਰਾ ਨਹੀਂ
ਆਹ ਹਰਾ ਜਿਹਾ ਢੱਕਣ ਨਹੀਂ ਪਿਆ। ਆਵੇ ਯਾਰ ਇੱਥੇ ਕਿਤੇ ਲਾ ਦੇ ਇੱਕ।
ਇੱਥੇ
ਆ ਯਾ ਆਪਣੇ ਦੇਖੋ ਬੱਬਾ
ਕੀ ਦੇਖੋ? ਕਮਲਾ ਹੋ ਗਿਆ ਤੂੰ।
ਸਹੀ ਪੁੱਛਿਆ ਵਾ ਰਾਜਾ ਉਦਾਵਾ
ਬੋਲੋ ਵੀ ਕੋਈ ਬਲੌਗ ਦੇ ਵਿੱਚ ਕੱਲਾ ਕੈਮਰਾ ਲੈ ਕੇ ਖੜੇ ਆ।
ਹੈਂ? ਤੇ ਆ ਆ ਵੀ ਕੁਲਵੀਰ ਵੱਲ ਵੇਖਦੀ ਸੀ ਮੈਂ ਤਾਂ। ਕੈਮਰਾ ਲੈ ਕੇ ਤਾਂ ਕੋਈ ਨਹੀਂ ਖੜੇ। ਅਸੀਂ ਆਦਾ ਬਲੌਗ ਬਣਾਉਣੇ ਪਏ ਆ। ਕਿਉਂ ਨਹੀਂ ਖੜੇ? ਤੇ ਆ ਕੁਲਵੀਰ ਸਾਡਾ ਪੰਗੇ ਲਈ ਜਾਂਦਾ ਗਾਇਸ ਲੈ ਦੇਖ ਲਓ। ਇਹਨੂੰ ਮਿੱਟੀ ਰੱਬ ਦੇਵੇ ਤਾਂ ਬਸ ਮਿੱਟੀ ਚਾਹੀਦੀ।
ਐਵੇਂ ਉਹ ਪੂਰਾ ਕਰੀ ਜਾਂਦੀ ਕੱਲਾ ਸਮਾਂ।
ਅੱਛਾ ਸਮਾਂ ਤਾਂ ਕੋਈ ਨਹੀਂ ਪੂਰਾ ਕਰਦੀ। ਵੇਖਦੀ ਆ ਵੀ ਕਿਵੇਂ ਲੱਗਦਾ। ਟੈ ਟੈ ਟੈ।
ਇੱਕ ਇੱਥੇ ਲਾ ਦਈਏ ਕਿ ਰਹਿਣ ਦਈਏ ਇੱਥੇ ਜੇ
ਇੱਧਰਲੇ ਵੀ ਦੂਜੇ ਪਾਸੇ ਲਾ।
ਆਪਣੇ ਆਪਣੇ ਤੈਨੂੰ ਹਰ ਪਿੱਤੇ ਬੁਲਾਉਂਦੀ ਆ।
ਕਿਉਂ ਮੈਨੂੰ ਕਹਤਾ ਹਰ ਕਿਤੇ ਬੁਲਾਉਂਦੀ?
ਉਹ ਪਾਪਾ ਨੂੰ ਕਹਿੰਦੀ ਆ ਪਾਪਾ ਨੂੰ ਕਹਿੰਦੀ ਆ ਪਾਪਾ ਤੇਰਾ ਆਪਣੇ ਨੂੰ ਬੁਲਾਤੀ ਆ ਜਾ।
ਹਾਂ। ਹਾਂ। ਪਾਪਾ ਕਹਿੰਦਾ ਉਹਨੇ ਨੂੰ ਬੁਲਾ ਕੇ ਲੈ ਕੇ ਆ। ਕਿਉਂ? ਹੁਣ ਮਿਰਚਾਂ ਜਿਹੜੀ ਪਨੀਰੀ ਜਿਹੜੀ ਰਹਿ ਗਈ ਇਹ ਕਿੱਥੇ ਲਾਉਣੀ? ਘਰੇ ਕਿ ਇੱਥੇ?
ਮੰਮਾ ਮੈਂ ਚੋਰੂ
ਦੇਖ ਲਓ
ਹੈਂ? ਕਿੱਥੇ ਜਾ ਰਿਹਾ ਤੂੰ? ਹੁਣ ਮੈਂ ਘਰੋਂ ਆ ਕੇ ਕੱਪੜੇ ਬਦਲ ਕੇ ਚੁੱਲ੍ਹੇ ਨੂੰ ਚੰਗੀ ਤਰ੍ਹਾਂ ਮਿੱਟੀ ਲਾ ਕੇ ਜਾਊਂਗੀ।
ਇੰਡੀਆ
ਠੀਕ ਆ?
ਵੈਸੇ ਸਹੀ ਸਵਾਦ ਉਦੋਂ ਹੀ ਹੁੰਦਾ ਸਬਜ਼ੀ ਲਾਉਂਦਾ ਜਦੋਂ ਪੁਰਾਣੀ ਸਬਜ਼ੀ ਲਾ ਦਈਏ।
ਤੇ ਪੁਰਾਣੀ ਸਬਜ਼ੀ ਬੰਦ ਲਾ ਦੇਈਏ? ਨਹੀਂ ਨਹੀਂ ਪੁੱਤ ਪੁਰਾਣੀ ਸਬਜ਼ੀ ਲੱਗੀ ਰਹਿੰਦੀ ਕੋਈ ਨਾ। ਇਹ ਕਹਿੰਦੀ ਹੈ। ਪੁਰਾਣੀ ਸਬਜ਼ੀ ਅਜੇ ਹਰੀ ਭਰੀ ਖੜੀ ਆ।
ਮੰਮੀ ਯਾਰ ਬਾਤ ਬਾਦਾ ਆਈ
ਪਿੱਛੇ ਧਿਆਨ ਨਾਲ ਬੈਠੋ ਗੋਭੀ ਦਾ ਪੌਦਾ ਨਾ ਟੁੱਟ ਜੇ।
ਮੈਂ
ਹਾਏ ਪਿੱਛੇ ਪਿੱਛੇ ਬੂ- ਬੂਟੇ ਤੇ ਪੈਰ ਆ ਗਿਆ ਤੇਰਾ।
ਹੈ?
ਮੈਂ
ਅੱਛਾ।
ਕਵੀ ਨੂੰ ਬੁਲਾ ਪੁੱਤ।
ਕੁਲਵੀਰ ਇੱਧਰ ਆ ਜਾ ਬੇਟਾ ਜਗ੍ਹਾ ਨਹੀਂ ਹੈਗੀ ਪਾਪਾ ਤਾਂ ਅੱਗੇ ਮਸੀਂ ਖੜਾ ਵਾ।
ਮੈਂ ਤਾਂ ਉਧਰ ਜਾਣ ਲੱਗੀ।
ਮਾਨੇ ਤੇਰੇ ਲੱਤਾਂ ਦੇ ਵਿਚਾਲੇ ਇੱਕ ਪੌਦਾ ਹੋਣਾ ਮੈਂ ਦੀ ਉਧਰ ਕੀ ਆ ਕੁਲਵੀਰ ਉਧਰ ਸੁੰਡੀਆਂ। ਆਵੇ ਮੈਂ ਸਵਾਹ ਪਾਈ ਆ ਮੈਂ ਕਿਹਾ ਭੱਜ ਜਾਣਗੀਆਂ।
ਪਾਪਾ ਜੀ ਚਾਰੀ
ਹੂੰ। ਕੁਲਵੀਰ ਹੂੰ ਸੀ ਮੈਂ ਕਰਦੀ ਤੇਰੇ ਮਗਰੋਂ ਮਗਰੋਂ ਚੁੱਪੀ ਜਾ
ਹੈਂ? ਕੁਲਵੀਰ।
ਦੇਖੋ ਗਾਇਸ ਦੇਖੋ ਗਾਇਸ ਮੈਂ ਬੀਚ ਚ ਆ ਗਿਆ ਆਪਾਂ ਉੱਤੇ ਗਿਆ ਆ।
ਬੀਚ ਚ ਬਤਾਓ ਕਿਵੇਂ ਆਇਆ? ਸਿਰ ਤੇ ਪੈਰ ਰੱਖ ਕੇ ਆ ਗਿਆ।
ਇਹਦੇ ਤੇ
ਉੱਡ ਕੇ ਆ ਗਿਆ। ਝੂਠਾ। ਆ ਜਾ ਤੂੰ ਫਲਾਈ ਬੰਦਾ ਬੰਦਾ ਕਿਤੇ ਪਾਪਾ ਤੋਂ ਛਿੱਤਰ ਨਾ ਖਾਣੀ। ਆ ਜਾ।
Like prop, prop, prop.
ਆ ਜਾ ਆ ਜਾ। ਆ ਜਾ ਕੁਲਵੀਰ
ਕੁਲਵੀਰ ਸਾਡੀ ਕਰਕੇ ਫਲਾਈ ਆਵੇ।
ਆ ਉੱਥੇ।
ਤੂੰ ਮਾਣਾ ਬੁਲਾਵੇ ਹੋਣ ਦੀ।
ਲਾ ਦੇ ਇੱਕ।
ਤੇਰੇ ਪੱਟੇ ਕਰਾਈ ਪਾਵੇ ਤੇਰੇ ਉਧਰ ਬਲਾਈ ਫਾ ਦੀਏ
ਕੀ ਕਰ ਬਾਕਸਿੰਗ ਵਾਲੇ ਕਿੱਥੇ ਸਿੱਟੇ ਇੰਨੇ ਮਹਿੰਗੇ ਲਿਆ ਕੇ। ਆਪਣੀ ਇੱਥੇ ਲਾ ਇੱਕ ਜਿਹੜਾ ਰਹਿ ਗਿਆ, ਇੱਥੇ ਕਿਤੇ ਲਾ ਦੇ, ਇੱਥੇ ਕਿਤੇ ਲਾ ਦੇ।
ਮੈਂ ਰਾਜ ਰਹੂੰ
ਇਹਦੇ ਪਾਪੇ ਨੂੰ ਫੜ ਦੇਣਾ ਪੈਂਦਾ
ਕੁਲਵੀਰ ਕੀ ਕਰੀ ਜਾਂਦਾ, ਨਹੀਂ ਪੜਦੀ ਹੁਣ ਨਹੀਂ ਹੁੰਦੀ।
ਮੈਂ ਰਾਜ ਰਹੂੰ ਪਾਪਾ ਹੀ ਮੈਂ ਲਾਉਂਗਾ।
ਚੱਲ
ਉਹ ਪਿੱਛੇ ਇਹਨੇ ਮੈਦੇ ਨਾ ਮਾਰੇ, ਮੈਂ ਕੁੱਟ ਸਿੱਟਣਾ ਇਹਨੂੰ।
ਪਾਪਾ ਹੀ ਮੈਂ ਲਾਉਂਗਾ, ਮੈਂ ਤਾਂ ਇੱਥੇ ਦੀ ਨਹੀਂ ਲਾਇਆ।
ਵੇਖੀ ਕੀ ਕਰੀ ਜਾਂਦੇ ਆ, ਕਹਿਣਾ ਨਹੀਂ ਮੰਨਦੇ ਗਾਇਸ ਮੇਰਾ ਪਾਗਲ।
ਲੈ ਪਰੇ ਹੋ
ਮੈਂ ਤਾਂ
ਕੁਲਵੀਰ ਸੱਚੀ ਤੂੰ ਇਹਨੂੰ ਤਾਂ ਲਿਆਉਣਾ ਨਹੀਂ ਸੀ, ਇਸ ਤਾਂ ਰਿਲੈਕਸ ਹੋ ਕੇ ਦੋਵਾਂ ਜਣਿਆਂ ਨੇ ਲਾਉਣੀ ਸੀ।
ਕਰਵੀਰ ਕਰਾ ਲਈ ਬੇਇੱਜ਼ਤੀ।
ਆ ਤੇਰੇ ਤੋਂ ਬਿਨਾਂ ਸਬਜ਼ੀ ਲਾਈ ਸੀਗੀ ਤੇ ਵਧੀਆ ਹੋ ਗਈ ਸਾਰੀ। ਜੇ ਤੇਰੇ ਨਾਲ ਜਿਹੜੀ ਚੀਜ਼ ਲਾਈਏ, ਤੂੰ ਤਾਂ ਸਾਡੇ ਨਾਲ ਹੀ ਤੈਸ ਨੈਸ ਕਰਦਾ ਰਹਿਣਾ ਵਾ।
ਅਰੇ ਬਸ ਬਸ
ਪਾਪਾ ਹੀ ਮੈਂ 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 ਮੈਂ
ਆ ਬੂਟੇ ਹਟ ਕੇ ਰੱਖ ਤੂੰ। ਇਹ ਇੱਥੇ
ਬਹੁਤ ਤੰਗ ਕਰਦਾ ਇਹ ਸਾਨੂੰ ਗਾਇਸ, ਬਹੁਤ ਜ਼ਿਆਦਾ ਤੰਗ ਕਰਦਾ ਵਾ ਕੁਲਵੀਰ ਸੱਚੀ ਨਾ ਇਹਨੂੰ ਤਾਂ ਲਿਆਉਣਾ ਨਹੀਂ ਚਾਹੀਦਾ ਗਾ ਨਾਲ ਕਿਤੇ ਵੀ।
ਲੈ ਬੂਟਾ ਹੀ ਤਾਂ ਚੱਕ ਲਿਆ ਛੱਡ ਦੇ
ਮੈਂ ਲੈ ਆਉਣੀ ਹੈ ਤੂੰ ਸਕੂਲੋਂ ਘਰੇ, ਪਰ ਇੱਥੇ ਤਰਸ ਨਹੀਂ ਖਾਣਾ ਚਾਹੀਦਾ।
ਰੋੜੇ ਆ ਵਿੱਚ ਪੁੱਤ ਰੋੜੇ ਆ ਵਿੱਚ।
ਅਗਲੇ ਰੋੜਾ ਤਾ ਰੋੜਾ ਤਾ ਰੋੜਾ ਤਾ ਰੋੜਾ ਤਾ ਰੋੜਾ ਰੱਪੜ ਨੂੰ ਡੱਕ ਦਿੰਦੇ ਆ
ਛੱਡ ਦੇ ਛੱਡ। ਚੱਲ ਬਸ ਪਰੇ ਹੋ ਜਾ, ਕਰਦਾ ਕੀ ਭੀਰੂ ਹੀ ਹੈ।
ਓਏ ਨਾ ਲੜਾਈ ਨਹੀਂ ਕਰਨੀ।
ਕੱਚੀ ਬੋਲ।
ਕੁਲਵੀਰ ਹਟ ਜਾ, ਇੱਧਰ ਆ ਜਾ।
ਆਪਣੇ ਇਹਦਾ ਕੁਝ ਨਹੀਂ ਜਾਣਾ, ਮੈਂ ਤੇਰੇ ਲੱਤ ਲਾ ਦੇਣੀ।
ਚੁੱਪ ਕਰ ਜੋ, ਬੋਲੋ ਨਾ ਵਿੱਚ। ਬਾਲਾ
ਚਲੋ ਬਸ ਥੱਕ ਥੱਕ ਗਿਆ ਹੁਣ ਮੈਂ।
ਇਹ ਦੋ ਮਿਰਚਾਂ ਇੱਥੇ ਲਾ ਦੇ, ਇੱਕ ਉਧਰਲੇ ਪਾਸੇ ਲਾ ਦੇ ਅੰਗੂਰਾਂ ਦੀ ਵੇਲ ਦੇ ਤੇ ਇੱਕ ਉਧਰਲੇ ਪਾਸੇ ਲਾ ਦੇ।
ਸਾਹ ਤਾਂ ਲੈ ਲੈਂਦੀ।
ਸਾਹ ਕਾਹਤੋਂ ਲੈਣਾ ਮੈਂ ਲਾ ਕੇ ਕੰਮ ਨੂੰ ਵੇਲੇ। ਉਹ ਤਾਂ ਫੁੱਲ ਆ ਅੰਗੂਰਾਂ ਦੀ ਵੇਲ ਦੇ ਥਾਂ ਪੋਲਾ ਹੀ ਆ ਗਿੱਲਾ ਕੀਤਾ ਕੋਈ ਨਾ, ਮੈਂ ਆਪੇ ਪਾਣੀ ਛੱਡ ਦਿਆ ਕਰੂੰ, ਤੂੰ ਲਾ ਦੋ ਕੱਢ ਕੇ ਲਾ ਦੇ ਵਿੱਚੋਂ।
ਕਿੱਥੇ ਲਾ ਦਾਂ ਉਹ ਲੈ ਇਹ ਅੱਜ ਹੀ ਆ ਸਕੇ ਨਾ ਬਚ। ਪੀਰੂ ਉਰੇ ਗੱਲ ਦੱਸਾਂ।
ਠੀਕ ਆ।
ਆਪਾਂ ਨਾਲੀ ਛੱਡ ਦੇ।
ਉਹ ਤੂੰ ਆਪਣੀ ਗਲੀ 'ਚ ਨਾ ਫਿਰਦੀ
ਲਿਆ
ਨਾਲੀ
ਕਿੱਥੇ ਲਾਉਣ ਲੱਗਾ ਮੈਂ?
ਇੱਥੇ
ਵਿਚਾਲੇ ਲਾ ਨਾ ਉਹਦੇ ਨਾਲ ਵੇਲ ਦੇ।
ਇੱਥੇ।
ਉਹ ਕਿਹੜਾ ਬਾਹਲੀ ਵੱਡੀ ਹੋਈ ਜਾਂਦੀ ਹਜੇ।
ਲਿਆ।
ਸੈੱਟ ਦਾ
ਉਹਨੂੰ ਪੱਟਣ ਲੱਗ ਗਏ ਜਿਹੜੀ ਮੇਰੀ ਉਹਦੀ ਬਣਾਈ ਹੈ ਨਹੀਂ, ਇੱਕ ਇੱਕ।
ਦੋ ਇਕੱਠੀਆਂ ਲਾ ਦਾਂ ਮੈਂ ਇੱਥੇ ਰਹਿੰਦੀ ਆ।
ਹਾਂ ਹਾਂ, ਬਾਹਲੀ ਕੰਧ ਦੇ ਵਿੱਚ ਨਾ ਵਾੜਦੀ। ਕੁਲਵੀਰ ਹਟ ਜਾ ਪੁੱਤ, ਇਹ ਮੇਰਾ ਬਣਾਇਆ ਹੋਇਆ ਵੇ ਨਾ ਛੇੜ।
ਲੱਕੇ ਬਹੁਤ ਆ ਇਹਦੇ ਚ।
ਹੈਂ, ਕੋਈ ਨਾ ਕੋਈ ਨਾ, ਹੋ ਜਾ। ਇੱਕ ਆ ਉਰੇ ਜਿਹੇ ਲਾ ਦੇ ਜਿੱਥੇ ਮੂੰਹ ਜਿਹਾ ਪਿਆ ਇਹਦਾ। ਕੁਲਵੀਰ ਹਟ ਜਾ ਬੇਟਾ।
ਕਿੱਥੇ?
ਛੱਡ ਕੁਲਵੀਰ, ਛੱਡ, ਮੈਂ ਦੱਸਾਂ ਇੱਥੇ।
ਇੱਥੇ
ਜਦ ਤੂੰ ਹੈਲਪ ਕਰੋ, ਤੂੰ ਹੀ ਤਾਂ ਮੇਰੀ, ਤੂੰ ਹੀ ਤਾਂ ਮੇਰੀ ਹੈਲਪ, ਤੂੰ ਹੀ ਤਾਂ ਮੇਰੀ ਹੈਲਪ ਕਰੋ।
ਤੂੰ ਤਾਂ ਕੱਪੜੇ ਖਰਾਬ ਕਰੀ ਜਾ।
ਪੁੱਟਾ ਪੁੱਟਾ ਯਾਰ
ਲੈ ਹੁਣ ਪੁਸ਼ਪਾ ਪੁਸ਼ਪਾ ਕਰਨ ਲੱਗ ਗਿਆ, ਪਹਿਲਾਂ ਹੈਲਪਾ ਮੰਗਦਾ ਸੀ। ਚੱਲ ਵੀਰ, ਏ ਏ ਇਹ ਕੰਮ ਨਾ ਕਰੀ, ਇਹ ਕੰਮ ਨਾ ਕਰੀ, ਇਹ ਬੀਬੀ ਭਿਓ ਕੇ ਗਈ ਹੈ, ਕੁੱਟੂਗੀ ਤੈਨੂੰ।
ਗਾਇਸ ਹਮੜਾ ਪਾਪਾ
ਹੂੰ।
ਚੱਲ ਬਸ ਹੋਰ ਦੱਸ।
ਆ ਮੇਰੇ ਨਾਲ ਕੱਪੜੇ ਨੂੰ ਲਾ ਦੀ ਪੁੱਤ ਕੁਲਵੀਰ
ਸਾਲਾ ਸਾਲਾ ਆਲਾ ਸਾਲਾ
ਹੈਂ ਹੋਰ ਚਲੋ ਘਰੇ ਆ, ਘਰੇ ਲਾ ਦਈਏ ਹਾਂ ਹਾਂ ਚਲੋ।
ਅਰੇ ਸਾਰੇ ਚਲ ਆ ਜਾ।
ਕੁਲਵੀਰ ਕੀ ਕਰੀ ਜਾਂਦਾ ਵਾ ਮੈਂ?
ਤੂੰ ਜਾਏਗਾ ਤੇ ਤੂੰ ਜਾਏਗਾ।
ਪਾਣੀ ਨਹੀਂ ਪਾਉਣਾ ਸੀਗਾ।
ਪਾਉਣਾ ਆ ਲਾ ਕੇ ਫਿਰ ਪਾਣੀ ਘਰੋਂ ਹੀ ਲਿਆਉਣਾ ਪੈਣਾ।
ਚਲ ਆ ਜਾ। ਕੁਲਵੀਰ ਕੀ ਕਰੀ ਜਾਂਦਾ ਵਾ।
ਕੁਲਵੀਰ ਨੂੰ ਹਟਾਓ। ਚੱਲ ਕੋਈ ਵੀ ਘਰ ਜਾ ਕੇ ਫੋਨ ਦੇਖ ਲੈ ਨਾਲੇ ਤੇ ਨਾਲੇ ਦੂਜਾ ਕੇ ਨਾ ਚੀਜ਼ੀ ਖਾ ਲਾ ਆਪਦੀ। ਜਾ ਭੱਜ ਜਾ। ਜਾ ਭੱਜ ਜਾ। ਨਾ ਪੁੱਤ ਹਾਏ ਮਾਰ ਮਿੱਟੀ ਆਪਣੀ ਲੈ। ਨਾਲੀ ਚ ਸੱਟਤੀ ਇਹਨੇ। ਅਸੀਂ ਇੰਨੀ ਮਿਹਨਤ ਦੇ ਨਾਲ ਮਿੱਟੀ ਇਕੱਠੀ ਕਰਦੇ ਹਾਂ ਤੇ ਨਾਲੀ ਚ ਸੱਟ ਦਿੰਦਾ ਵਾ ਸੜਿਆ ਜਿਹਾ। ਉਹ ਤਾਂ ਇਹਨੂੰ ਹਟਾਈ ਮਾੜਾ ਜਿਹਾ।
ਸਾਰੇ ਲੋਕਾਂ ਦੀਆਂ ਘਰ ਵਾਲੀਆਂ ਇੰਨੇ ਕੰਮ ਕਰਾਉਂਦੇ ਹੋਣਗੀਆਂ ਤੇ ਘਰ ਵਾਲੇ ਤੋਂ ਕਿੱਥੋਂ ਕਰਾਉਂਦੀਆਂ।
ਤੇ ਹੋਰ ਕਿਉਂ ਮੈਂ ਕਾਹਤੋਂ ਕੱਲੀ ਕਰਾਉਣੀ ਆ? ਛੁੱਟੀ ਕਾਹਤੋਂ ਕੀਤੀ ਸੀ ਰਾਤ? ਸਾਰੇ ਹੀ ਇੰਨਾ ਕਰਾਉਂਦੇ ਆ। ਕੁਲਵੀਰ ਆ ਡੰਡਾ ਮੈਨੂੰ ਦੇਈਂ ਬੇਟਾ।
ਕਿਆ ਟਾਈ
ਦੇ ਦੇ ਮੇਰੇ ਦੋ ਮਿੰਟ ਲਈ। ਹਾਂ ਇਹ ਤੇਰੇ ਵੱਜ ਜਾਣਾ ਪੁੱਤ ਲੋਹੇ ਦਾ ਵਾ।
ਦੋ ਬੱਬੀ ਬੱਬੀ
ਇਹਨੂੰ ਸ- ਨਹੀਂ ਬੇਟਾ ਇਹ ਨਹੀਂ ਲੈਣਾ ਇਹ ਨਹੀਂ ਮਿਲਣਾ। ਇਹ ਲੋਹੇ ਦਾ ਵਾ, ਇੱਥੇ ਰੱਖ ਦੂੰਗੀ। ਚੱਲ ਗੇਟ ਤੇ ਉੱਚਾ ਕਰਕੇ ਰੱਖਤਾ।
ਇੱਧਰ ਲਾ ਲਾ ਨਾਲ ਨਾਲ।
ਹਾਂ ਮੈਂ ਤਾਂ ਵੀ ਤੈਨੂੰ ਇਹੀ ਕਹਿੰਦੀ ਸੀ ਨਾਲ ਨਾਲ ਲਾ ਦੋ।
ਨਹੀਂ
ਲਾ ਦੋ ਇੱਥੇ।
ਤੇਰਾ ਹੱਥ ਵੀ ਦਰਦ
ਕੱਦੂਆਂ ਦੀਆਂ ਵੇਲਾਂ ਤਾਂ ਉੱਥੇ ਹੀ ਪਈਆਂ ਰਹਿ ਗਈਆਂ ਹਨਾ।
ਕੱਦੂਆਂ ਨਾਲ ਲਿਆਂਦੀਆਂ ਨਹੀਂ
ਲਿਆਂਦ ਉੱਥੇ ਹੀ ਪਈਆਂ ਰਹਿ ਗਈਆਂ ਉਹ ਵੀ ਲਾਉਣੀਆਂ ਉੱਥੇ ਲਿਆ ਕੇ ਲਾਉਣੀਆਂ। ਕੰਧ ਦੇ ਨਾਲ ਨਾਲ ਲਾ ਦਾਂਗੇ ਚਲੋ ਉੱਥੇ।
ਕੁਲਵੀਰ ਪਰੇ ਹੋ ਜਾ ਮਾੜਾ ਜਿਹਾ।
ਥੱਲੇ ਵੀ ਥਾਂ ਪੋਲਾ ਜਿਹਾ ਕਰ ਦਿਓ ਨਹੀਂ ਤਾਂ ਥੱਲੇ ਇਹ ਜੜ੍ਹਾਂ ਨਹੀਂ ਥੱਲੇ ਤੁਰਨੀਆਂ ਸੁੱਕ ਜਾਣੀਆਂ।
ਮੰਮੀ ਆ ਦੇ ਥਵੇ ਮੈਂ
ਠੀਕ ਹੈ?
ਮਿੱਟੀ ਲਾਉਣੀ ਉੱਤੇ ਪਾਉਣੀ ਉੱਤੇ ਨਾਲ ਇਹਦੇ ਕੀ ਕਰਨਾ ਵਾ ਮੈਂ ਭੋਰਾ ਭੋਰਾ ਦਾ ਬੂਟੇ ਆ।
ਮਿੱਟੀ ਪਾਉਣੀ ਤਾਂ ਥੱਲੇ ਥ ਬੂਟੇ ਤੇ ਤੈਨੂੰ ਮੈਂ ਜੜ੍ਹਾਂ ਦਾ ਵਧਣਾ ਤਾਂ ਥੱਲੇ ਜਿੱਥੇ।
ਹਾਂ ਜੜਾ ਹੁਣ ਇਹਨਾਂ ਨੂੰ ਤਾਂ ਥੋੜਾ ਵੱਢਣਗੇ ਦੂਜਿਆਂ ਦਾ ਜਿਹੜੇ ਪਹਿਲੇ ਲੱਗੇ ਖੜੇ ਆ।
ਇਹਨਾਂ ਨੇ ਜੜ੍ਹਾਂ ਇੱਧਰ ਕਿੱਧਰ ਗਈਆਂ ਚੱਲੀਆਂ।
ਲੈ, ਹੋਰ ਇਹਦੀਆਂ ਕਿੱਧਰ ਗਈਆਂ? ਕੁਲਬੀਰ ਵੇਖ।
ਕੁਲਵੀਰ ਲਾ ਲੂਗਾ ਉਹ ਕੀ ਕਰੀ ਜਾਂਦਾ।
ਤੂੰ ਤਾਂ ਬ- ਬੂਟੇ ਐ ਸਿੱਟ ਤੇ ਥੱਲੇ ਜਿਵੇਂ ਬੇਹੋਸ਼ ਹੋਏ ਹੁੰਦੇ ਆ।
ਕੁਲਵੀਰ ਹਟ ਜਾ। ਕੁਲਵੀਰ ਹਟ ਜਾ ਪਤਾ ਪਾਪਾ ਨੂੰ ਲਾ ਲੈਂਦੇ।
ਹੱਥ ਮੈਂ ਲਾਵਾ ਹੱਥ ਪਾਪਾ ਬੱਬੀ ਤੇ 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 ਤਿੱਦੋ ਲਾਦਾ ਤਿੱਦੋ ਤੇ ਤਿੱਦੋ ਲਾਦਾ
ਹਾਂ। ਹੈਂ?
ਥੱਲੇ ਤਾਂ ਰੋੜੇ ਆ ਹੁਣੇ।
ਹੈਂ? ਹੋ ਜਾਣੀ ਹੋ ਜਾਣੀ ਤੂੰ ਲਾ ਦੇ।
ਹੈਂ?
ਹੋ ਜਾਣੀ।
ਬੱਬੀ ਮੈਂ ਤਾਂ ਤਿੱਦੋ ਤੇ ਤਿੱਦੋ ਲਾਤੇ
ਵਾਹ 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 ਮਿੱਟੀ ਲਾ ਦੇ ਨਾ ਉੱਤੇ ਨਾਲ।
ਬੱਬੀ ਮੈਂ ਤਿੱਦੋ ਤੇ ਤਿੱਦੋ ਲਾਤੇ
ਚੱਲ ਬਸ ਤੂੰ ਕੁਲਵੀਰ ਇੱਕ ਤੇਰੇ ਪੈਰਾਂ 'ਚ ਸਿੱਟੀ ਫਿਰਦਾ ਵਾ ਕੁਲਵੀਰ ਬਾਹਲਾ ਕੰਮ ਖਰਾਬ ਕਰਦਾ।
ਵੱਡੇ
ਮਿੱਟੀ ਲਾ ਦੋ ਨਾਲ ਵਾਹ ਵਾਹ ਵਾਹ।
ਤੇ ਇਹ ਕਿੱਥੇ ਆ ਦੀ ਪਲਤ
ਆ ਸਾਰੀ ਮਿੱਟੀ ਨਾਲ ਹੀ ਲਾ ਦੇਣੀ।
ਬੱਬੀ ਇਹ ਵੱਡਾ ਪੱਥਰ ਰੋੜਾ
ਪੇੜ ਵਿੱਚ ਹੀ ਰੱਖ ਦੇ।
ਵੈਟੜੀ ਵਰ ਵਰਦੜੀ
ਮਿੱਟੀ ਆ ਕੁਲਵੀਰ ਇਹ ਵੀ।
ਮਿੱਟੀ ਤੇ ਠਾ ਤੇ ਤੋ ਤੇਰਾ ਪਤਾ ਲੱਗਿਆ ਵੜੇ
ਮਾੜੇ ਕੁਲਵੀਰ ਦੇ ਪੈਰਾਂ 'ਚ ਪਿਆ ਪਹਿਲਾਂ ਉਹ ਚੱਕ। ਵੇਖੋ ਇਹਨਾਂ ਦੀ ਲਵਾਈ। ਆਵੇ।
ਮੈਨੂੰ ਬੜੇ ਹੜ ਮੈਂ ਲਾਉਂਗਾ
ਨਾ ਕੁਲਵੀਰ ਦੀ ਲਵਾਈ ਦੇਖ ਲਓ ਗਾਇਸ ਕੁਲਵੀਰ ਇੱਕੋ ਥਾਂ ਤੇ ਹੀ ਸਾਰੇ ਲਾਈ ਜਾਂਦੇ।
ਕੁਲਵੀਰ ਦੇ ਨਾਮ ਮੈਨੂੰ ਫੇਰ ਪੱਟ ਕੇ ਲਾਉਣੇ ਪੈਣੇ ਸਾਰੇ।
ਉਹੀ ਤਾਂ ਗੱਲ ਆ।
ਪਰ ਬੂਟਾ ਸਿੱਧਾ ਖੜਾ ਕਰੀਦਾ ਹੁੰਦਾ।
ਪਾੜੀ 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 ਤੇ ਤੇ ਬੇਬੀ ਸ਼ਾੜੀ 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 ਬਾਬਾ ਹੋ ਤੇ ਮੈਂ ਤੇ ਮੈਂ ਇਹ ਪਾਈ ਅੰਦਰ ਤਾਂ ਸ਼ਾਇਦ ਤੁਹਾਡੇ ਵਿੱਚ
ਇੱਧਰ ਵੇਖ ਐ ਖੜਾ ਕਰੀਦਾ ਹੁੰਦਾ ਇਹਨੂੰ ਸਿੱਧਾ। ਫੇਰ ਮਿੱਟੀ ਲਾਈ ਦੀ ਹੁੰਦੀ ਨਾਲ। ਤੇਰੇ ਸ਼ਹਿਰ ਦੀ ਪੁਲਿਸ ਮੈਨੂੰ
ਤੇ ਦੇ ਸਿਆਜੀ ਤੇ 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 ਤੇ
ਹੂੰ। ਅੱਛਾ।
ਜਿਹੜੇ ਉੱਡਦੀਆਂ ਘਰ ਵਾਲੀਆਂ ਉਹ ਮੈਨੂੰ ਜੀ ਆਖਦੀਆਂ
ਤੇ ਦੇ
ਚੱਲ ਚੱਲ ਗੋਡੇ ਝੜ ਨਹੀਂ ਹੁੰਦਾ ਛੇਤੀ ਲਾ ਕੇ ਉੱਠ ਖੜ।
ਉੱਠ ਉੱਠ ਲਿਆ ਉੱਠ ਲਿਆ ਤੇ ਦੂਤੀ ਤਬਾਈ ਪਈ ਆ
ਕੁਲਵੀਰ ਕੀ ਕਰੀ ਜਾਂਦਾ ਬੇਟਾ?
ਉਹ ਵੀਰੂ ਤੇਰੇ ਸ਼ਹਿਰ ਦੀ ਪੁਲਿਸ ਮੈਨੂੰ
ਮਾਣੇ ਨੇ ਤਿੰਨ ਆਹ ਇਕੱਠੇ ਹੀ ਲਾਤੇ ਇਹ ਵੀ ਚੱਕ ਪੁੱਤ।
ਹੂੰ।
ਆ ਤਿੰਨ ਇਕੱਠੇ ਹੀ ਲਾਤੇ ਇਹਨੇ।
ਉਹ ਵੀਰੂ ਤੇਰੇ ਸ਼ਹਿਰ ਦੀ ਪੁਲਿਸ ਮੈਨੂੰ ਆਲੂ ਰੱਖਦੀ ਜਿਹੜੇ ਉੱਡਦੇ ਨੇ ਬੰਦੇ ਮੈਨੂੰ ਗੋਟ ਮੰਨਦੇ
ਇੱਧਰ। ਚੱਕੋ।
ਮੇਰੇ ਜਦੋਂ ਮੇਰੇ ਦੱਸ ਦਿੱਤਾ ਨਾ ਮੇਰੇ ਸਫਰ ਨੂੰ ਤੁਹਾਡਾ ਤੁਹਾਡਾ
ਸਫਲ ਸਫਲ ਦੀ ਫਸਲ ਹੁੰਦੀ ਏ। ਉਹ ਕੀ ਕਰੀ ਇਹਨਾਂ ਨੇ ਜੜ੍ਹਾਂ ਹੀ ਤੋੜੀ ਜਾਂਦਾ ਬੂਟੇ ਦੀਆਂ ਲੈ।
ਬਾਬਾ ਰੇ ਬਾਬਾ ਪਹਿਲੀ ਅੰਦਰ ਥੋੜੀ ਸੀ
ਕੁਲਵੀਰ ਦੇ ਲੱਗਾ।
ਏ!
ਹੋਏ ਕਾਕਰੋਚ ਗਾਇਸ ਇਹ ਦੇਖੋ ਕਾਕਰੋਚ
ਤਤਲੇ ਤਮਾਰਾ
ਮਿੱਟੀ ਦੇ ਵਿੱਚ ਬੈਠੇ ਕੀ ਰੁਕੋ ਚੁੱਕ ਕੇ
ਨਾ ਮਾਰੀ ਨਾ ਮਾਰੀ।
ਯਾ
ਨਹੀਂ ਕੁਲਵੀਰ ਤੁਰਿਆ ਫਿਰਦਾ ਤੈਨੂੰ ਕਹਿੰਦਾ।
ਨਾ ਮਾਰੀ ਨਾ ਮਾਰੀ ਇਹ ਗੱਲ ਕਿੰਨੀ ਜ਼ਰੂਰੀ ਸੀ
ਨਹੀਂ ਕੁਲਵੀਰ ਨਹੀਂ ਆਪ ਹੀ ਉਲ- ਉਲਟਾ ਹੋ ਗਿਆ ਵਿਚਾਰਾ। ਇਹਨੂੰ ਸਿੱਧਾ ਕਰੀਏ ਉਲਟਾ ਹੋ ਗਿਆ ਵਿਚਾਰੇ ਨੂੰ ਸਿੱਧਾ ਕਰੀਏ।
ਹੈਂ
ਚਲੋ ਚਲੋ
ਕਰਤਾ ਮਾਣੇ ਨੇ ਸਿੱਧਾ ਚੱਲ ਆਪੇ ਚਲੇ ਜੂ।
ਮਰ ਗਿਆ
ਛੱਡ ਲਹੂ ਪੀਣਿਓ ਰਾਤ
ਨਹੀਂ ਜਿਉਂਦਾ ਚੱਲ।
ਤੂੰ ਆ ਗਿਆ
ਨੂੰ ਮੇਰਾ ਕੰਮ ਵਾਲੇ ਲਹੂ ਪੀਂਦੇ ਐ ਇਸ ਵਾਰ ਤੁਸੀਂ
ਹੂੰ। ਰਾਤ ਛੁੱਟੀ ਕੀਤੀ ਨਾ ਹੁਣ ਕਦੇ ਜ਼ਿੰਦਗੀ ਛੁੱਟੀ ਕਰਨ ਦਾ ਨਾਂ ਨਹੀਂ ਲੈਂਦਾ ਅੱਜ ਇੰਨਾ ਕੰਮ ਕਰਾਇਆ ਧੁੱਕੀ ਕੱਢਤੀ ਕੁਲਵੀਰ ਮੈਂ। ਕੁਲਵੀਰ ਨਾ ਛੇੜੀ ਇਹਨੂੰ ਪੁੱਤ ਜਾ ਲੈਣਾ ਹੈ ਆਪਦੇ ਘਰੇ ਆਪੇ।
ਤਾਬਲਾ ਨਹੀਂ ਜਾਂਦਾ ਮੇਰੇ ਚਿੱਟੀ ਦੇ ਕੋਰਾ
ਉਹ ਥੋੜ ਟੁੱਟ ਜੂਗਾ ਨਾ।
ਬਾਬਾ ਅੱਟ ਤੇ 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 ਉਹਦੇ ਤੇ ਤਰ ਉੱਤੇ ਤੇ ਤਰ ਲੱਗ ਛੁੱਟਾ ਦਾ ਤਬਲਾ ਛੱਟ ਤਬ
ਨਾ ਟੁੱਟ ਜੂ। ਉੱਥੇ ਰੱਖ। ਨਾ। ਕੁਲਵੀਰ ਹਟ ਜਾ ਛੁੱਟਾ ਆ ਕਰੀ ਨਾ ਹਾਂ ਇਹ ਨੀ ਮਾਰੇ ਨੇ ਜੇ ਵੱਜ ਕੇ ਮਾਰਤਾ ਨੇ ਪੈਪ ਉਹਦੇ ਉੱਤੇ।
ਕੀ ਮਾੜੇ ਮਾੜੇ ਲਾਈ ਐ ਤੇਰੀ
ਮੈਂ ਤੈਨੂੰ ਇਹ ਕਿਹਾ ਵੀ ਜੇ ਇਹਨੇ ਪੈਪ ਮਾਰਤਾ ਨਾ ਉਹਦੇ ਉੱਤੇ ਤੇ ਵੇਖੀ ਮੈਨੂੰ।
ਕੀ ਉਹਨੂੰ
ਸਮਝ ਜੋ ਆਪੇ।
ਕੁੜੀ ਨੂੰ ਕਿ ਸਿੱਧੀ ਹੋ ਕੇ ਗੱਲ ਕਰ ਜਿਹੜੀ ਕਰਨੀ ਐ
ਹਾਂ ਵਲੋਗ ਦੇ ਵਿੱਚ ਨਹੀਂ ਇਹ ਬੋਲ ਸਕਦੇ
ਨਾ ਵੇਖਿਆ ਮੇਰੇ ਮੁੰਡੇ ਨੂੰ ਪਤਾ।
ਬੋਕ ਦੇ ਵਿੱਚ ਜਿੰਨੀਆਂ ਮਰਜੀ ਜਿੰਨੀਆਂ ਮਰਜੀ ਦੱਲਾਂ ਤਰ ਗਏ
ਉਹ
ਐਵੇਂ ਗੱਲਾਂ।
ਗਲਤ ਨਹੀਂ ਬੋਲ ਸਕਦੇ ਤੁਸੀਂ ਪੀਰੂ ਨੂੰ ਕਿ ਨਹੀਂ
ਯੈਸ
ਹਾਂ।
ਇਹਨੂੰ ਕਹਿ ਦਿੰਦੇ ਪੀਰੂ ਨੂੰ ਗਲਤ ਨਹੀਂ ਬੋਲ ਸਕਦੇ ਮਸਾਂ ਦਾ ਮੌਕਾ ਮਿਲਦਾ ਪੀਰੂ ਨੂੰ
ਯਮ
ਆ ਪੀਰੂ ਕੀ ਕਰੀ ਜਾਂਦਾ ਬੇਟਾ? ਸਾਰੇ ਕੱਪੜੇ ਖਰਾਬ ਕਰ ਲਵੇ ਕਿ ਕੁਲਵੀਰ ਕੀ ਕਰੀ ਜਾਂਦਾ।
ਦਸ ਉਹਦਾ ਤੇ ਤਾਂ ਸ਼ਬੜਾ ਬਦਾਈ ਉਹ ਸੱਟ ਤੇਰਾ ਲਈ ਦਾ ਤੇਰਾ
ਬਾਹਲੀ ਜ਼ਿਆਦੀ ਸ਼ਰਾਰਤ ਕਰਦਾ ਇਹ ਮੁੰਡਾ ਗਾਇਸ ਬਾਹਲੀ ਜ਼ਿਆਦੀ। ਲੈ ਫੇਰ ਚੱਕ ਲਿਆ ਇਹਨੇ।
ਚੱਲ ਬਸ ਕਰੋ ਯਾਰ ਬਹੁਤ ਜਿੰਨੇ ਲੱਗੇ ਬਾਕੀ ਗਵਾਂਢੀਆਂ ਨੂੰ ਦੇ ਦੋ
ਕੀ ਹੋ ਗਿਆ? ਆ ਵੇ ਜਿਹੜੇ ਕਿਉਂ ਗੁਆਂਢੀਆਂ ਨੂੰ ਦੇ ਦੋ? ਹਾਂ ਗੁਆਂਢੀਆਂ ਦੇ ਪੈਸੇ ਲਾ ਕੇ। ਹਾਏ ਹਾਏ ਉਹਨੇ ਮੇਰਾ ਅੰਬ ਦਾ ਬੂਟਾ ਮਨ ਮੇਰੇ ਅੰਬ ਦਾ ਬੂਟਾ ਵੇਖੀ।
ਅੰਬ ਨੇ ਬਹੁਤ ਲਾਇਆ ਤੇਰਾ ਬੂਟਾ
ਕੁਲਵੀਰ ਹਟ ਜਾ ਪੁੱਤ ਜਿੱਥੋਂ ਚੱਕਿਆ ਉੱਥੇ ਹੀ ਰੱਖ ਦੇ। ਅੱਛਾ ਤੇ ਕੋਈ ਨਾ ਕੱਲ ਨੂੰ ਸਕੂਲ।
ਅੰਬ ਕੋਈ ਲੱਗਦਾ ਨਹੀਂ।
ਨਹੀਂ ਲੈ ਕੇ ਆਉਣਾ ਬਸ ਇੱਕੋ ਹੀ ਧਮਕੀ ਦੇ ਦਿੰਦੀ ਮੈਂ ਇਹਨੂੰ। ਬਸ ਇੱਥੇ ਹੀ ਰੱਖ ਦੇ ਹਾਂ ਇੱਥੇ ਰੱਖ ਦੇ।
ਜਾੜੀ ਬਾਬਾ
ਹਾਂ ਜ਼ਿਆਦਾ ਨਹੀਂ ਹੋ ਗਈ ਕੋਕਰੀ ਪਰ ਆਹ ਬਹੁਤ ਮਿੱਠੇ ਲੱਗੇ ਆ।
ਉਹ ਅੰਬ ਤੇਰੇ ਬਹੁਤ ਮਿੱਠੇ ਲੱਗੇ ਆ। ਅੱਡੇ ਆ ਟੇਕੇ।
ਆਈ ਨਹੀਂ ਸਕਣਾ ਮੈਂ ਲਾ ਦਿੱਤੀਆਂ ਇੱਕ ਦੂਜੇ 'ਚ ਹੀ ਵੜ ਜਾਣੀਆਂ।
ਵੀਰੂ ਨੂੰ ਚੀਜ਼ੀ ਚੂਜੀ ਬਣਾ ਸਾਡੇ ਵਾਸਤੇ।
ਪਹਿਲੀ ਗੱਲ ਪਹਿਲੀ ਗੱਲ ਉਮੀਦ ਨਹੀਂ ਇਹਨਾਂ ਦੀ ਹੋਣ ਦੀ।
ਓਏ ਓਏ
ਇਹ ਸੁੱਟਾਂ ਹੀ ਖਾਈ ਜਾਂਦੇ। ਕੀ ਕਰਦਾ ਮੈਂ?
What my
ਤੇ ਪੁੱਤ ਫਿਰ ਤੂੰ ਨਾ ਤੈਨੂੰ ਨੀ ਪਤਾ ਗਾ ਤੂੰ ਆਪਦੇ ਆਪ ਦਾ ਧਿਆਨ ਰੱਖਿਆ ਕਰ।
ਮੈਂ ਚੁੱਕਾ ਮੋਦੇ ਮਾਮਾ ਚੁੱਕਾ ਉਹਦੇ
ਹੈਂ? ਕੀ ਤੇ? ਨਹੀਂ।
ਪਾਪਾ ਜੀ ਮੈਂ ਛਾਲ ਮਾਰਨ ਲੱਗਿਆ।
ਨਾ ਪੁੱਤ ਮਿਰਚਾਂ ਡੱਬ ਡੱਗ ਜਾਣਗੀਆਂ ਆਪਣੀਆਂ ਤਾਂ।
ਚਲੋ ਪਰੇ ਹੋ ਜਾਓ।
ਇੱਧਰ ਆਇਆ ਕੁਲਵੀਰ ਇੱਧਰ ਆਇਆ ਕੁਲਵੀਰ। ਕੁਲਵੀਰ ਬਹੁਤ ਜ਼ਿਆਦਾ ਪਰੇਸ਼ਾਨ ਕਰੀ ਜਾ ਰਿਹਾ। ਓਕੇ ਗਾਇਸ ਬਾਏ ਬਾਏ ਜੇ ਸਾਡਾ ਅੱਜ ਦਾ ਛੋਟਾ ਜਿਹਾ ਵਲੌਗ ਸੀਗਾ ਸਬਜ਼ੀ ਲਾਉਂਦਿਆਂ ਦਾ ਜੇ ਚੰਗਾ ਲੱਗਾ ਹੋਇਆ ਤੇ ਲਾਈਕ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਐਂਡ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੇ ਫੇਸਬੁੱਕ ਤੇ ਵੇਖਦੇ ਆ ਫੋਲੋ ਜ਼ਰੂਰ ਕਰ ਲਿਓ। Okay bye bye.